ਸਿਰਫ ਇਹਦਾ ਇੱਕ ਚਮਚ ਪੀ ਲਓ, ਚਾਹੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਖੰਘ ਹੈ, ਡਰਾਈ ਵਾਲੀ ਖੰਘ ਹੈ ਜਾਂ ਫਿਰ ਕਫ ਵਾਲੀ ਖੰਘ ਹੈ, ਖੰਘਦੇ ਖੰਘਦੇ ਤੁਹਾਡੇ ਗਲੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਤੁਹਾਡੇ ਫੇਫੜਿਆਂ 'ਚ ਵੀ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ ਹੈ। ਤੁਹਾਨੂੰ ਖੰਘ ਕਈ ਦਿਨਾਂ ਤੋਂ ਹੋ ਰਹੀ ਹੈ ਪਰ ਨਹੀਂ ਠੀਕ ਹੋ ਰਹੀ, ਦਵਾਈਆਂ ਲੈ ਲੈ ਕੇ ਤੁਸੀਂ ਅੱਕ ਚੁੱਕੇ ਹੋ। ਸਿਰਫ ਇਸ ਰੈਮਡੀ ਨੂੰ ਬਣਾ ਕੇ ਇੱਕ ਵਾਰ ਲੈ ਲਵੋਗੇ ਤਾਂ ਤੁਹਾਡੀ ਖੰਘ ਹੈ ਬਿਲਕੁਲ ਹੀ ਖਤਮ ਹੋ ਜਾਵੇਗੀ। ਸੋ ਇਸ ਰੈਮਡੀ ਨੂੰ ਬਣਾਉਣ ਲਈ ਆਪਾਂ ਨੂੰ ਚਾਹੀਦੇ ਨੇ 2 ਨਿੰਬੂ। ਤੁਸੀਂ ਸੋਚ ਰਹੇ ਹੋਵੋਗੇ ਨਿੰਬੂ ਦੀ ਤਾਸੀਰ ਤਾਂ ਠੰਡੀ ਹੁੰਦੀ ਹੈ। ਜੀ ਹਾਂ, ਆਪਾਂ ਨਿੰਬੂ ਨਾਲ ਹੀ ਇਸ ਰੈਮਡੀ ਨੂੰ ਬਣਾਵਾਂਗੇ, ਜਿਸ ਨਾਲ ਤੁਹਾਡੀ ਖੰਘ ਹੈ ਬਿਲਕੁਲ ਹੀ ਠੀਕ ਹੋ ਜਾਵੇਗੀ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਵੀ ਖੰਘ ਹੋ ਰਹੀ ਹੈ ਪਰ ਉਹ ਨਹੀਂ ਠੀਕ ਹੋ ਰਹੀ, ਰੈਮਡੀ ਨੂੰ ਬਣਾਉਣ ਲਈ ਤੁਸੀਂ ਲੈ ਲੈਣੇ ਨੇ ਨਿੰਬੂ। ਨਿੰਬੂਆਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਲਿਆ ਸੀਗਾ ਤੇ ਹੁਣ ਇੱਕ ਨਿੰਬੂ ਨੂੰ ਚੰਗੀ ਤਰ੍ਹਾਂ ਕੱਟ ਕਰਕੇ ਤੇ ਉਹਦੇ ਬੀਜ ਹੈ ਉਹ ਕੱਢ ਲਵਾਂਗੀ। ਇਹ ਰੈਮਡੀ ਬਹੁਤ ਹੀ ਜ਼ਿਆਦਾ ਪਾਵਰਫੁਲ ਹੈ। ਜੇਕਰ ਫੇਫੜਿਆਂ ਦੇ ਵਿੱਚ ਬਲਗਮ ਜੰਮਿਆ ਹੋਇਆ ਹੈਗਾ ਤਾਂ ਉਹਨੂੰ ਬਿਲਕੁਲ ਹੀ ਖਤਮ ਕਰ ਦੇਵੇਗੀ। ਜੇਕਰ ਕਿਸੇ ਨੂੰ ਐਵੇਂ ਦੀ ਖੰਘ ਹੋ ਜਾਵੇ ਤਾਂ ਉਸ ਨੂੰ ਸਾਹ ਲੈਣ 'ਚ ਪ੍ਰੋਬਲਮ, ਗਲੇ 'ਚ ਦਰਦ, ਛਾਤੀ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸ ਰੈਮਡੀ ਨੂੰ ਲੈਣ ਨਾਲ ਐਵੇਂ ਦੀਆਂ ਪ੍ਰੋਬਲਮ ਬਿਲਕੁਲ ਹੀ ਖਤਮ ਹੋ ਜਾਂਦੀਆਂ ਨੇਗੀਆਂ। ਨਿੰਬੂ ਨੂੰ ਕੱਟ ਕਰਕੇ ਉਹਦੇ ਬੀਜ ਕੱਢ ਲਏ ਨੇ। ਹੁਣ ਲੈ ਲੈਣੇ ਨੇ 3 ਲੌਂਗ ਤੇ ਲੌਂਗ ਨੂੰ ਤਵੇ ਦੇ ਉੱਤੇ ਭੁੰਨ ਲੈਣਾ ਹੈਗਾ। ਜਿਹੜਾ ਗੈਸ ਦਾ ਫਲੇਮ ਹੈ ਉਹ ਲੋ ਰੱਖਣਾ, ਜ਼ਿਆਦਾ ਹਾਈ ਨਹੀਂ ਕਰਨਾ ਹੈਗਾ। ਜਿਸ ਤਰ੍ਹਾਂ ਹੁਣ ਮੌਸਮ ਚੇਂਜ ਹੋ ਰਿਹਾ, ਬੱਚਿਆਂ ਦੇ ਵਿੱਚ ਖਾਂਸੀ ਜ਼ੁਕਾਮ ਹੋਣਾ ਆਮ ਗੱਲ ਹੈ। ਮੇਰੇ ਬੇਟੇ ਨੂੰ ਵੀ ਖਾਂਸੀ ਹੋ ਰਹੀ ਸੀ, ਸੋ ਮੈਂ ਉਸ ਦੇ ਲਈ ਰੈਮਡੀ ਬਣਾ ਰਹੀ ਸੀ, ਸੋਚਿਆ ਤੁਹਾਡੇ ਸਾਰਿਆਂ ਨਾਲ ਵੀ ਸ਼ੇਅਰ ਕਰ ਲਵਾਂ। ਗੈਸ ਦਾ ਫਲੇਮ ਹੈ ਲੋ ਰੱਖਣਾ, ਜ਼ਿਆਦਾ ਹਾਈ ਨਹੀਂ ਕਰਨਾ ਤੇ ਲੌਂਗ ਨੂੰ ਥੋੜ੍ਹੀ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ। ਲਗਭਗ ਆਪਣੇ ਲੌਂਗ ਭੁੱਜ ਚੁੱਕੇ ਨੇਗੇ। ਲੌਂਗ ਨੂੰ ਭੁੰਨਣ ਤੋਂ ਬਾਅਦ ਇੱਕ ਕੁੰਡਾ ਲੈ ਲੈਣਾ ਤੇ ਉਹਦੇ ਵਿੱਚ ਤਿੰਨੇ ਲੌਂਗ ਨੂੰ ਪਾ ਲੈਣਾ ਤੇ ਇੱਕ ਛੋਟਾ ਜਿਹਾ ਟੁਕੜਾ ਲੈ ਲੈਣਾ ਦਾਲਚੀਨੀ ਦਾ, ਜ਼ਿਆਦਾ ਨਹੀਂ ਲੈਣੀ, ਛੋਟਾ ਜਿਹਾ ਟੁਕੜਾ ਹੀ ਲੈਣਾ ਦਾਲਚੀਨੀ ਦਾ। ਤੇ 6 ਤੋਂ 7 ਕਾਲੀਆਂ ਮਿਰਚਾਂ ਲੈ ਲੈਣੀਆਂ ਨੇਗੀਆਂ ਤੇ ਮਿਰਚਾਂ ਦੀ ਤਾਸੀਰ ਹੈ ਉਹ ਗਰਮ ਹੁੰਦੀ ਹੈ, ਜੋ ਖੰਘ ਜ਼ੁਕਾਮ ਦੇ ਲਈ ਵਧੀਆ ਹੁੰਦੀ ਹੈ। ਤੇ ਅੱਧਾ ਚਮਚਾ ਲੈ ਲੈਣਾ ਅਜਵਾਇਣ ਦਾ, ਇਹਨੂੰ ਵੀ ਕੁੰਡੇ ਦੇ ਵਿੱਚ ਪਾ ਕੇ ਇਹਨਾਂ ਚਾਰਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਕੁੱਟ ਲੈਣਾ ਹੈਗਾ। ਬਰੀਕ ਪਾਊਡਰ ਬਣਾ ਲੈਣਾ, ਦਰਦਰਾ ਨਹੀਂ ਰੱਖਣਾ, ਬਿਲਕੁਲ ਹੀ ਬਰੀਕ ਪਾਊਡਰ ਬਣਾਵਾਂਗੇ ਆਪਾਂ ਇਹਦਾ। ਹੁਣ ਜੋ ਵੱਡੇ ਹੁੰਦੇ ਨੇ ਉਹ ਤਾਂ ਦਰਦਰਾ ਪਾਟ ਖਾ ਲੈਂਦੇ ਨੇ, ਪਰ ਜਿਹੜੇ ਬੱਚੇ ਨੇਗੇ ਉਹ ਥੋੜ੍ਹਾ ਮਨਾ ਕਰਦੇ ਨੇ ਖਾਣ ਤੋਂ। ਸੋ ਆਪਾਂ ਇਹਦਾ ਬਿਲਕੁਲ ਹੀ ਬਰੀਕ ਪਾਊਡਰ ਬਣਾਵਾਂਗੇ। ਦੇਖੋ, ਆਪਾਂ ਇਹਦਾ ਇੰਨਾ ਕੁ ਬਰੀਕ ਪਾਊਡਰ ਬਣਾ ਲਿਆ, ਪਰ ਜੇ ਨਹੀਂ ਵੀ ਬਰੀਕ ਹੋਇਆ ਤਾਂ ਆਪਾਂ ਇਹਨੂੰ ਛਾਣ ਲੈਂਦੇ ਆਂਗੇ। ਇਹਨੂੰ ਛਾਣਨ ਦੇ ਲਈ ਇੱਕ ਪਲੇਟ ਤੇ ਇੱਕ ਛਾਣਨੀ ਲੈ ਲੈਂਦੇ ਆਂਗੇ।
ਜੋ ਇਹਦਾ ਦਰਦਰਾ ਪਾਰਟ ਬਚਿਆ, ਇਹ ਆਪਾਂ ਸਬਜ਼ੀ ਵਗੈਰਾ 'ਚ ਵੀ ਪਾ ਲਵਾਂਗੇ। ਚੰਗੀ ਤਰ੍ਹਾਂ ਇਹਨੂੰ ਚਮਚ ਦੀ ਹੈਲਪ ਨਾਲ ਚੰਗੀ ਤਰ੍ਹਾਂ ਛਾਣ ਲੈਣਾ। ਲਗਭਗ 1 ਚਮਚ ਇਹ ਪਾਊਡਰ ਦਾ ਆਪਾਂ ਬਣਾ ਲਿਆ। ਹੁਣ ਇਹਨੂੰ ਇੱਕ ਕੌਲੀ ਦੇ ਵਿੱਚ ਕੱਢ ਕੇ ਆਪਾਂ ਅੱਧਾ ਚਮਚ ਇਹਦੇ ਵਿੱਚ ਕਾਲੇ ਨਮਕ ਦਾ ਪਾਵਾਂਗੇ। ਤੁਸੀਂ ਚਾਹੋ ਤਾਂ ਇਹਦੇ 'ਚ ਸਾਦਾ ਨਮਕ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਹੁਣ ਇਹਨੂੰ ਮਿਕਸ ਕਰਨ ਤੋਂ ਬਾਅਦ ਜੋ ਨਿੰਬੂ ਆਪਾਂ ਬੀਜ ਕੱਢ ਕੇ ਰੱਖੇ ਸੀ ਤੇ ਫੋਕ ਦੀ ਮਦਦ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਛੇਦ ਕਰ ਲੈਣੇ ਨੇ। ਨਿੰਬੂ ਹੈ ਜੋ ਆਪਾਂ ਇੱਕ ਜਣੇ ਦੇ ਲਈ ਅੱਧਾ ਨਿੰਬੂ ਲੈਣਾ ਹੈਗਾ, ਜਿੰਨੇ ਜਣੇ ਨੇ ਉਨੇ ਨਿੰਬੂ ਲੈਣੇ ਨੇ। ਤੇ ਇਹਨੂੰ ਚੰਗੀ ਤਰ੍ਹਾਂ ਛੇਦ ਕਰ ਲੈਣਾ ਇਹਨਾਂ ਦੇ ਵਿੱਚ। ਛੇਦ ਕਰਨ ਤੋਂ ਬਾਅਦ ਜਿਹੜਾ ਆਪਾਂ ਪਾਊਡਰ ਤਿਆਰ ਕਰਿਆ, ਉਹ ਇਹਦੇ ਵਿੱਚ ਫਿਲ ਕਰ ਦੇਵਾਂਗੇ। ਪੰਜੇ ਚੀਜ਼ਾਂ ਨੂੰ ਮਿਲਾ ਕੇ ਜੋ ਆਪਾਂ ਪਾਊਡਰ ਤਿਆਰ ਕੀਤਾ, ਇਹ ਖਾਂਸੀ ਜ਼ੁਕਾਮ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਅਤੇ ਨਾਲ ਹੀ ਨਿੰਬੂ ਵੀ ਇਨਫੈਕਸ਼ਨ ਖਤਮ ਕਰਨ ਦੇ ਲਈ ਬਹੁਤ ਹੀ ਇਫੈਕਟਿਵ ਹੁੰਦਾ। ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਿਲ ਕਰ ਦੇਣਾ ਨਿੰਬੂ ਦੇ ਉੱਪਰ। ਹੁਣ ਦੋ ਤਰੀਕੇ ਨਾਲ ਆਪਾਂ ਇਹਨੂੰ ਨਿੰਬੂ ਨੂੰ ਗਰਮ ਕਰਾਂਗੇ। ਪਹਿਲਾ ਤਰੀਕਾ, ਤੁਸੀਂ ਜਾਲੀ ਲੈ ਸਕਦੇ ਹੋ, ਗੈਸ ਨੂੰ ਲੋ ਫਲੇਮ 'ਤੇ ਕਰਕੇ ਅਤੇ ਉੱਪਰ ਜਾਲੀ ਰੱਖ ਕੇ ਅਤੇ ਨਿੰਬੂ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਨਹੀਂ ਦੂਸਰਾ ਤਰੀਕਾ ਤੁਸੀਂ ਕੀ ਕਰਨਾ, ਇੱਕ ਦੀਵਾ ਲੈ ਲੈਣਾ ਅਤੇ ਉਹਦੇ ਵਿੱਚ ਨਿੰਬੂ ਨੂੰ ਰੱਖ ਦੇਣਾ ਹੈਗਾ ਅਤੇ ਗੈਸ ਨੂੰ ਲੋ ਫਲੇਮ 'ਤੇ ਕਰਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾ। ਤੁਸੀਂ ਮੇਰੀ ਵੀਡੀਓ ਕਿਹੜੀ ਸ਼ਹਿਰ, ਕਿਹੜੀ ਸਿਟੀ ਤੋਂ ਦੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਨਿੰਬੂ ਦੇ ਉੱਪਰ ਜਿਹੜਾ ਆਪਾਂ ਨੇ ਪਾਊਡਰ ਬਣਾ ਕੇ ਪਾਇਆ, ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਰਝਾ ਲੈਣਾ ਹੈਗਾ। ਜੇਕਰ ਤੁਹਾਡੇ ਬੱਚਿਆਂ ਨੂੰ ਖਾਂਸੀ ਔਰ ਜ਼ੁਕਾਮ ਹੋਏ, 1-2 ਦਿਨ ਹੀ ਹੋਏ ਨੇ, ਤਾਂ ਉਹਨਾਂ ਨੂੰ ਤੁਸੀਂ ਐਵੇਂ ਦੀਆਂ homemade ਚੀਜ਼ਾਂ ਬਣਾ ਕੇ ਦੇ ਸਕਦੇ ਹੋਗੇ। ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਬਲਕਿ ਫਾਇਦਾ ਹੀ ਹੁੰਦਾ ਹੈਗਾ। ਜੇਕਰ ਤੁਸੀਂ ਚੈਨਲ 'ਤੇ ਫਸਟ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਨਾਲ ਹੀ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ ਪਹੁੰਚ ਸਕੇ। ਨਿੰਬੂ ਦੇ ਉੱਪਰ ਜੋ ਆਪਾਂ ਪਾਊਡਰ ਪਾਇਆ ਸੀਗਾ, ਉਹ ਚੰਗੀ ਤਰ੍ਹਾਂ ਰਿੱਝ ਚੁੱਕਿਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ।
ਤੇ ਹੁਣ ਇਹਨੂੰ ਗਰਮ ਨੂੰ ਨਹੀਂ ਚੱਕਣਾ, ਕਿਉਂਕਿ ਤੁਹਾਡੇ ਹੱਥ ਜਲ ਸਕਦੇ ਨੇ। ਇਹਨੂੰ ਕਿਸੇ ਚਿਮਟੇ ਜਾਂ ਫਿਰ ਕੱਪੜੇ ਨਾਲ ਚੱਕ ਲੈਣਾ ਹੈਗਾ। ਜਦੋਂ ਇਹ ਚੰਗੀ ਤਰ੍ਹਾਂ ਠੰਡਾ ਹੋ ਜੇ, ਠੰਡਾ ਹੋਣ ਤੋਂ ਬਾਅਦ ਜਿਹੜਾ ਇਹਦਾ ਜੂਸ ਹੈਗਾ ਤੇ ਨਿੰਬੂ ਦੇ ਮਸਾਲਾ ਲੱਗਿਆ ਹੋਇਆ, ਇਹਨੂੰ ਸਾਰੇ ਨੂੰ ਇੱਕ ਬਾਊਲ ਦੇ ਵਿੱਚ ਨਿਚੋੜ ਲੈਣਾ ਹੈਗਾ। ਇਸ ਦੇ ਰਸ ਨੂੰ ਬੱਚੇ ਬੜੇ ਖੁਸ਼ ਹੋ ਕੇ ਲੈਂਦੇ ਨੇ, ਕਿਉਂਕਿ ਜਿਹੜਾ ਇਹਦਾ ਸਵਾਦ ਹੁੰਦਾ ਬਹੁਤ ਹੀ ਚਟਪਟਾ ਹੁੰਦਾ ਹੈਗਾ। ਨਿੰਬੂ ਨੂੰ ਚੰਗੀ ਤਰ੍ਹਾਂ ਨਿਚੋੜਨ ਤੋਂ ਬਾਅਦ ਇਹਦੇ ਵਿੱਚ 1 ਚਮਚ ਸ਼ਹਿਦ ਦਾ ਐਡ ਕਰ ਦੇਣਾ ਹੈਗਾ। ਖੰਘ ਅਤੇ ਜ਼ੁਕਾਮ ਲਈ ਸ਼ਹਿਦ ਬਹੁਤ ਫਾਇਦੇਮੰਦ ਕੁਦਰਤੀ ਦਵਾਈ ਹੈ, ਜੋ ਗਲੇ ਦੀ ਖਰਾਸ਼ ਨੂੰ ਸ਼ਾਂਤ ਕਰਨ ਅਤੇ ਖੰਘ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ। ਨਿੰਬੂ ਦੇ ਜੂਸ ਅਤੇ ਸ਼ਹਿਦ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਜੇਕਰ ਬੱਚਾ ਛੋਟਾ ਹੈ ਤਾਂ ਉਹਨੂੰ ਛੋਟਾ ਚਮਚ ਇਸ ਦਾ ਦੇ ਦੇਣਾ ਅਤੇ ਨਿੱਘਾ ਨਿੱਘਾ ਹੀ ਚਟਾਉਣਾ ਬੱਚਿਆਂ ਨੂੰ। ਇਸ ਨੂੰ 3 ਦਿਨ ਦੇਣਾ ਲਗਾਤਾਰ ਬੱਚਿਆਂ ਨੂੰ ਅਤੇ ਦਿਨ ਵਿੱਚ ਦੀ ਇੱਕ ਵਾਰ ਦੇਣਾ ਅਤੇ ਦੇਣ ਤੋਂ ਘੰਟਾ ਬਾਅਦ ਕੁਛ ਨਹੀਂ ਦੇਣਾ, ਪਾਣੀ ਵਗੈਰਾ। ਜੇਕਰ ਬੱਚਾ ਬੜਾ ਹੈਗਾ ਤਾਂ ਨਿੰਬੂ 'ਤੇ ਜਿਹੜਾ ਰਸ ਲੱਗਿਆ ਹੋਇਆ ਉਹਦੇ ਉੱਪਰ ਅੱਧਾ ਚਮਚ ਸ਼ਹਿਦ ਦਾ ਪਾ ਕੇ ਸਿੱਧੇ ਹੀ ਬੱਚੇ ਨੂੰ ਚੱਟਣ ਲਈ ਦੇ ਦੇਣਾ, ਕਿਉਂਕਿ ਵੱਡੇ ਬੱਚੇ ਤਾਂ ਇਹਨੂੰ ਸਿੱਧੇ ਹੀ ਖਾ ਲੈਣਗੇ, ਪਰ ਛੋਟੇ ਬੱਚੇ ਨੂੰ ਨਹੀਂ ਖਾਂਦੇ। ਅਤੇ ਜਿਹੜਾ ਇਹ ਆਪਣਾ ਪਾਊਡਰ ਬਚ ਗਿਆ, ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖ ਦੇਣਾ ਅਤੇ ਦੂਸਰੇ ਦਿਨ ਨੈਕਸਟ ਡੇ ਇਹਨੂੰ ਯੂਜ਼ ਕਰਨਾ ਹੈਗਾ ਇਸੇ ਤਰ੍ਹਾਂ। ਜੇਕਰ ਤੁਸੀਂ ਦਵਾਈਆਂ ਲੈ ਲੈ ਅੱਕ ਚੁੱਕੇ ਹੋ, ਤੁਹਾਡੀ ਖੰਘ ਬਿਲਕੁਲ ਵੀ ਠੀਕ ਨਹੀਂ ਹੋ ਰਹੀ, ਤਾਂ ਤੁਸੀਂ ਇਸ ਰੈਮਡੀ ਨੂੰ 2 ਜਾਂ 3 ਦਿਨ ਜ਼ਰੂਰ ਬਣਾ ਕੇ ਲਓ। ਤੁਸੀਂ ਦੇਖੋਗੇ ਤੁਹਾਡੀ ਖੰਘ ਹੈ ਬਿਲਕੁਲ ਹੀ ਠੀਕ ਹੋ ਜਾਵੇਗੀ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਫਿਰ ਅਗਲੀ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ।